ਆਇਲੈਂਡ ਬੈਂਕਾਕ ਦੇ ਵਿੱਚ ਖੇਡ ਕੇ ਆਈਆਂ ਜਿਦੇ ਵਿੱਚ 15 ਕੰਟਰੀਜ਼ ਨੇ ਭਾਗ ਲਿੱਤਾ ਸੀ ਤੇ ਮੈਂ ਮਲੇਸ਼ੀਆ ਨੂੰ ਹਰਾ ਕੇ 골ਡ ਮੈਡਲ ਪ੍ਰਾਪਤ ਕੀਤਾ ਹੈ। ਹਾਂਜੀ ਜਿਹੜੀ ਇਹ ਲੜਕੀਏ ਬਹੁਤ ਲੰਮੇ ਸਮੇਂ ਤੋਂ ਪ੍ਰੈਕਟਿਸ ਕਰ ਰਹੀ ਹੈ। ਇਹ ਪਹਿਲਾਂ ਆਪਣਾ ਸਟੇਟ ਲੈਵਲ ਤੇ ਚਾਰ ਵਾਰ ਖੇਡ ਚੁੱਕੀ ਹੈ। ਉਸ ਤੋਂ ਬਾਅਦ ਦੋ ਨੈਸ਼ਨਲ ਖੇਡ ਗਈ ਹੈ ਤੇ ਹੁਣ ਇਹ ਮਈ ਦੇ ਵਿੱਚ ਇੰਟਰਨੈਸ਼ਨਲ ਜਿਹੜਾ ਹੈ ਆਇਲੈਂਡ ਬੈਂਕਾਕ ਵਿੱਚ ਖੇਡ ਕੇ ਆਈ ਹੈ। ਮਲੇਸ਼ੀਆ ਨੂੰ ਹਰਾ ਕੇ ਜਿਹੜਾ ਇਹਨੇ 골ਡ ਮੈਡਲ ਜਿੱਤਿਆ ਹੈ। ਤੰਦਰੁਸਤ ਰਹਿਣੋਂ ਤਿਆਗੋ ਤੇ ਯੋਗਾ ਸੈਂਟਰ ਨਾਲ ਜੁੜੋ ਜਿੰਨੇ ਹੱਦ ਤੱਕ ਦਸਦਾ ਹੌਸਲہ ਕਰੋ ਆਨੇ ਪੇੜੇ ਚ ਰਹਿ ਆਪੂਸ਼ ਨਾ ਕਰਦੇ ਖਾਣਾ ਖਾਓ ਇਹ ਦੇਸੀ ਯੋਗਾ ਕਰੋ ਸਾਹਮ ਨਾਲ ਇਹਨਾਂ ਦਾ ਪਾਣੀ ਬਿਲਕੁਲ ਘੱਟ ਪੀਓ ਮੇਰਾ ਨਾਮ ਤਾਨਿਆ ਸੈਨੀ ਹੈ ਮੈਂ ਮੁੰਨਤੋਂ ਕਿੱਥੇ ਖੇਡ ਕੇ ਆਏ ਆ ਤੁਸੀਂ ਮੈਂ THAILAND BANGKOK ਦੇ ਵਿੱਚ ਖੇਡ ਕੇ ਆਈ ਆ ਜਿਹਦੇ ਵਿੱਚ 15 ਕੰਟਰੀਜ਼ ਨੇ ਭਾਗ ਲਿੱਤਾ ਸੀ ਤੇ ਮੈਂ ਮਲੇਸ਼ੀਆ ਨੂੰ ਹਰਾ ਕੇ 골ਡ ਮੈਡਲ ਪ੍ਰਾਪਤ ਕੀਤਾ ਹੈ ਕਿਹੜੀ ਫੈਡਰੇਸ਼ਨ ਦੁਆਰਾ ਗਈ ਸੀ ਤੁਸੀਂ ਮੈਂ DYSA ਡਿਸਟ੍ਰਿਕਟ ਯੋਬਰਾ ਸਪੋਰਟਸ ਐਸੋਸੀਏਸ਼ਨ ਦੁਆਰਾ ਖੇਡ ਕੇ ਆਈ ਆ ਤੇ ਜਿਨ੍ਹਾਂ ਵਿੱਚ ਡਿਸਟ੍ਰਿਕਟ ਸੈਕਟਰੀ ਪਰਮਿੰਦਰ ਸਿੰਘ ਸਰ ਦੇ ਅੰਡਰ ਤੇ ਜ਼ਿਲ੍ਹਾ ਦੇ ਬਾਈ ਸੈਕਟਰੀ ਪੰਜਾਬ ਦੇ ਨਿਰਪਿੰਦਰ ਸਿੰਘ ਸਰ ਮੈਨੂੰ ਉੱਥੇ ਖੇਡਾ ਕੇ ਲੈ ਕੇ ਆਏ ਨੇ ਕਿੰਨੇ ਟਾਈਮ ਤੋਂ ਕੋਚਿੰਗ ਲੈ ਰਹੇ ਹੋ ਤੁਸੀਂ ਜੋਗਾ ਦੀ ਮੈਂ 7-8 ਸਾਲ ਤੋਂ ਕੋਚਿੰਗ ਲੈ ਰਹੀਆਂ ਜਸਵਿੰਦਰ ਸਿੰਘ ਸਰ ਦੇ ਕੋਲ ਜੋ ਮੁਨਤੋ ਹੀ ਨੇ ਤੇ ਉਹ ਨਾਲ ਦੀ ਬਦੌਲਤ ਮੈਚ ਕਰ ਕੇ ਆਈਆਂ ਮੇਰਾ ਨਾਮ ਜਸਵਿੰਦਰ ਸਿੰਘ ਹੈ ਤੇ ਮੈਂ ਮੂਲਕ ਸ਼ਹਿਰ ਤੋਂ ਬਲੋਂਗ ਕਰਦਾ ਡਿਸਟ੍ਰਿਕਟ ਮੇਰਾ ਸੰਗਰੂਰ ਹੈ ਜੀ ਤੁਹਾਡੇ ਇੱਕ ਸਟੂਡੈਂਟ ਕਾਨੀਆ ਖੇਡ ਕੇ ਆਈ ਹੈ ਵਾਰਕੀਆ ਹਾਂਜੀ ਜਿਹੜੀ ਇਹ ਲੜਕੀਏ ਬਹੁਤ ਲੰਬੇ ਸਮੇਂ ਤੋਂ ਪ੍ਰੈਕਟਿਸ ਕਰ ਰਹੀ ਹੈ ਇਹ ਪਹਿਲਾਂ ਆਪਣਾ ਸਟੇਟ ਲੈਵਲ ਦੀ ਚਾਰ ਵਾਰ ਖੇੜ ਚੁੱਕੀ ਹੈ ਉਸ ਤੋਂ ਬਾਅਦ ਦੋ ਨੈਸ਼ਨਲ ਖੇੜੀ ਹੈ ਤੇ ਹੁਣ ਮਈ ਦੇ ਵਿੱਚ ਇੰਟਰਨੈਸ਼ਨਲ ਜਿਹੜਾ ਹੈ థਾਈਲੈਂਡ ਬੈਂਕਾਕੂ ਦੇ ਵਿੱਚ ਖੇੜ ਕੇ ਆਈ ਹੈ ਮਲੇਸ਼ੀਅਨ ਹੋਰਾ ਕੇ ਜਿਹੜਾ ਇੱਥੇ ਇਹਨੇ ਗੋਲਡ ਮੈਡਲ ਜਿੱਤਿਆ ਹੈ ਕਿਹੜੀ ਫਾਊਂਡੇਸ਼ਨ ਦੁਆਰਾ ਗਈ ਸੀ ਇਹ ਜਿਹੜੀ ਸਾਡੀ ਫੈਡਰੇਸ਼ਨ ਨੇ ਆਪਣਾ ਡੀਵਾਈਐਸਏ ਡਿਸਟ੍ਰਿਕਟ ਯੋਗਾ ਸਪੋਰਟਸ ਐਸੋਸੀਏਸ਼ਨ ਆ ਇਹਦੇ ਦੁਆਰਾ ਮ ਭੇਜੀ ਸੀ ਜਿਹੜੇ ਸਾਡੇ ਸੂਬਾ ਸੈਕਟਰੀ ਨੇ ਸੀ ਕੇ ਮਿਸਰਾ ਜੀ ਤੇ ਬਾਅਦ ਸੈਕਟਰੀ ਨੇ ਨਰਪਿੰਦਰ ਸਿੰਘ ਜਿਹੜੇ ਕੋਚ ਇਹਨਾਂ ਨੂੰ ਲੈ ਕੇ ਗਏ ਸੀਗੇ ਔਰ ਜਿਹੜੇ ਸਾਡੇ ਜ਼ਿਲ੍ਹਾ ਯੋਗਾ ਪ੍ਰਧਾਨ ਨੇ ਨਰਿੰਦਰ ਸਿੰਘ ਜੀ ਡਾਕਟਰ ਜਸਜੋਤ ਸਿੰਘ ਦਰਚਾ ਜੀ ਜ਼ਿਲ੍ਹਾ ਯੋਗਾ ਸੈਕਟਰੀ ਸਰਦਾਰ ਪ੍ਰਵੀਨਦਰ ਸਿੰਘ ਜੀ ਜਿਹੜੀ ਇਹਨਾਂ ਦੀ ਬਦੌਲਤ ਕੀ ਹੈ ਸਾਨੂੰ ਮੌਕਾ ਮਿਲਿਆ ਖੇਡਣ ਦਾ ਔਰ ਮੈਨੂੰ ਇਹਨਾਂ ਦੀ ਬਹੁਤ ਹੀ ਸਪੋਰਟ ਰਹੀ ਹੈ ਅੱਜ ਦੀ ਜਵਾਨੀਆਂ ਜਿਹੜੀ ਪੰਜਾਬ ਦੀ ਨਸਾਂ ਵੱਲ ਚੱਲਦੀ ਹੈ ਉਸ ਤੇ ਕੀ ਹੈ ਦੇਖੋ ਸਰ ਮੈਂ ਇੱਥੇ ਬਾਰ-ਬਾਰ ਮਤਲਬ ਕੀ ਹੈ ਕੁਝ ਟਾਈਮ ਬਾਅਦ ਕੰਪੀਟੀਸ਼ਨ ਕਰਾਈ ਜਨਾਂ ਤੇ ਬੱਚੇ ਨੂੰ ਇੱਥੇ ਮੈਡਲ ਵੀ ਦੇ ਰਹੇ ਆ ਪਲੋਂ ਖਰਚ ਵੀ ਕਰ ਰਹੇ ਆ ਸਿਰਫ ਮੇਰਾ ਇੱਕ ਮੋਟੀਵੇਸ਼ਨ ਹੈ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾਵੇ ਜਦੋਂ ਮੈਂ ਮੈਡਲ ਜਿੱਤਣਾਂ ਬੱਚੇ ਬਹੁਤ ਜ਼ਿਆਦਾ ਉਸ ਚੀਜ਼ ਨੂੰ ਦੇਖ ਕੇ ਖੁਸ਼ ਹੁੰਦੇ ਨੇ ਕਿ ਅਸੀਂ ਵੀ ਜਿਵੇਂ ਹੁਣ ਤਾਨੀਆਂ ਖੇਡ ਕੇ ਇਹਦਾ ਮਾਨ ਸਨਮਾਨ ਸਮਾਜ ਦੇ ਵਿੱਚ ਹੋਇਆ ਹੈ ਕਿ ਸਾਡਾ ਵੀ ਜਿਹੜਾ ਮਾਨ ਸਨਮਾਨ ਇਸ ਤਰ੍ਹਾਂ ਸਾਨੂੰ ਮਿਲੇ ਤੇ ਟਾਈਮ ਟੂ ਟਾਈਮ ਮੈਂ ਬੱਚਿਆਂ ਨੂੰ ਅਪਗ੍ਰੇਡ ਅਪਗ੍ਰੇਡ ਕਰਦਾ ਰਹੇ ਨੇ ਆ ਤੇ ਜਦੋਂ ਉਹਨਾਂ ਨੂੰ ਕੰਪੀਟੀਸ਼ਨ ਦੇ ਬਾਅਦ ਮੈਡਲ ਮਿਲਦੇ ਨੇ ਉਹ ਬੜਾ ਖੁਸ਼ ਹੁੰਦੇ ਨੇ ਤੇ ਉਹ ਆਪਣਾ ਯੋਗਾ ਦੀ ਜਿਹੜੀ ਪ੍ਰੈਕਟਿਸ ਲਗਾਤਾਰ ਚਲਾ ਰਹੇ ਨੇ ਜੋ ਕਿ ਬਿਮਾਰੀਆਂ ਤੋਂ ਉਹ ਦੂਰ ਆਪਣਾ ਨਸ਼ਿਆਂ ਤੋਂ ਦੂਰ ਨੇ ਜਿਹੜੀ ਯੋਗਾ ਪ੍ਰੈਕਟਿਸ ਹੈ ਉਹ ਇਹ ਜਿਹੜੀ ਮੈਂ ਜੋਗਾ ਪ੍ਰੈਕਟਿਸ ਮੌਨਕ ਦੇ ਵਿੱਚ ਕਰਾ ਰਿਹਾ ਔਰ ਜੋ ਇਹ ਜਿੱਥੇ ਮੈਂ ਪ੍ਰੈਕਟਿਸ ਕਰਾ ਰਿਹਾ ਇਹ ਮਿੱਟੀ ਦਾ ਬਣਿਆ ਹੋਇਆ ਬਿਲਕੁਲ ਹੀ ਬਿਲਕੁਲ ਨੇਚਰ ਦੇ ਅਕੋਰਡਿੰਗ ਬਣਾਇਆ ਗਿਆ ਜੋ ਸਾਨੂੰ ਕੁਦਰਤ ਤੋਂ ਚੀਜ਼ ਮਿਲੀ ਹੈ ਮੈਂ ਉਸ ਨੂੰ ਆਪਣੇ ਆਪ ਨੂੰ ਘੜਾਣ ਦੀ ਕੋਸ਼ਿਸ਼ ਕਰ ਰਿਹਾ ਕਿ ਕੁਦਰਤ ਦੀ ਚੀਜ਼ ਤੇ ਮੈਂ ਵਿਸ਼ਵਾਸ ਕਰਦਾ ਤੇ ਕੁਦਰਤ ਦੀ ਕੁਦਰਤੀ ਜਿਹੜੀ ਚੀਜ਼ ਬਣਾਈ ਗਈ ਉਸ ਦੇ ਦੁਆਰਾ ਹੀ ਪ੍ਰੈਕਟਿਸ ਬੱਚਿਆਂ ਨੂੰ ਕਰਾ ਰਿਹਾ ਜਿੱਥੇ ਮੈਨੂੰ ਵੱਧ ਤੋਂ ਵੱਧ ਰਿਜ਼ਲਟ ਲੈਣ ਦਾ ਮੈਨੂੰ ਮੌਕਾ ਮਿਲ ਜਾਈਏ ਹੁਣ ਤੱਕ ਕਿੰਨੇ ਕ ਬੱਚੇ ਤਿਆਰ ਹੋ ਦੇਖੋ ਜੀ ਡਿਸਟ੍ਰਿਕਟ ਤੇ ਸਟੇਟ ਲੈਵਲ ਦਾ ਤਾਂ ਮੇਰਾ ਪਤਾ ਹੀ ਨਹੀਂ ਕਿੰਨੇ ਕੁ ਬੱਚੇ ਮੈਂ ਖੜੇ ਆ ਚੁੱਕੇ ਹਾਂ ਤੇ ਕਿੰਨੇ ਕੁ ਦੀ ਮੇਰੇ ਮੈਡਲ ਆ ਗਏ ਨੇ ਪਰ ਜਿਹੜੇ ਨੈਸ਼ਨਲ ਲੈਵਲ ਦੇ ਨੇ ਮੇਰੇ 8-10 ਬੱਚੇ ਖੇਡ ਚੁੱਕੇ ਨੇ ਔਰ ਜਿਹੜਾ ਮੇਰਾ ਇੱਕ ਬੱਚਾ ਹੈ ਇੰਟਰਨੈਸ਼ਨਲ ਗਿਆ ਹੈ ਕੁਝ ਬੱਚੇ ਜਿਨ੍ਹਾਂ ਨੂੰ ਹੁਣ ਮੇਰਾ ਇੱਕ ਰਾਸਤਾ ਖੁੱਲ ਗਿਆ ਮੈਨੂੰ ਸਪੋਰਟ ਮਿਲੀ ਹੈ ਡਾਕਟਰ ਆਪਣੇ ਨਿਰਪਿੰਦਰ ਸਿੰਘ ਜਿਹੜੇ ਕੋਚ ਨੇ ਉਹਨਾਂ ਦੀ ਬਦੌਲਤ ਤੇ ਪਰਮਿੰਦਰ ਸਿੰਘ ਦੇ ਦੁਆਰਾ ਕੀ ਜਿਹੜੇ ਬਾਕੀ ਬੱਚੇ ਰਹਿੰਦੇ ਨੇ ਮੈਂ ਔਨ ਅ ਟਾਈਮ ਜ ਕੁਝ ਹੀ ਸਮੇਂ ਵਿੱਚ ਉਹਨਾਂ ਨੂੰ ਵੀ ਇੰਟਰਨੈਸ਼ਨਲ ਪਲੇਅਰਾਂ ਇਸੇ ਮੰਗੂ ਬਣਾ ਕੇ ਤੇ ਅਸੀਂ ਉੱਥੋਂ ਮੈਡਲ ਦੀ ਪ੍ਰਾਪਤੀ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਨੀਆ ਕਿੰਨੇ ਸਮੇਂ ਤੋਂ ਤੁਹਾਡੇ ਤੋਂ ਕੋਚਿੰਗ ਲੈ ਰਹੀ ਹੈ ਜੀ ਮੇਰੇ ਕੋਲ ਜਿਹੜੀ ਪ੍ਰੈਕਟਿਸ ਦੀ ਲਗਾਤਾਰ 7-8 ਸਾਲ ਤੋਂ ਕੰਟੀਨਿਊ ਜਾ ਰਹੀ ਹੈ ਅਸੀਂ ਇਹ ਪ੍ਰੈਕਟਿਸ ਨੂੰ ਆਪਣਾ ਸਵੇਰੇ ਸ਼ਾਮ ਲਗਾਤਾਰ ਚਲਾ ਰਹੇ ਹਾਂ ਕਿਨਾ ਤੋ ਡੰਕਲ ਕਰ ਲੈ ਰਹੇ ਹਾਂ ਸਿੰਸ ਜਾਨੀ ਤੁਹਾਡੀ ਬੇਟੀ ਅੱਜ ਏਸ਼ੀਅਨ ਜੋਗਸਪੋਰਟਸ ਚੈਂਪੀਅਨਸ਼ਿਪ ਜਿੱਤ ਕੇ ਆਈ ਹੈ 골ਡ ਮੈਡਲ ਜਿੱਤਿਆ ਹੈ ਨੇ ਕਿੱਦਾਂ ਲੱਗ ਰਿਹਾ ਤੁਹਾਨੂੰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਬਹੁਤ ਮੈਜਰ ਲੱਗ ਰਿਹਾ ਹੈ ਸੰਦੇ ਬੈਠੀ ਹੈ ਅੰਦਰ ਬੈਠੀ ਕਿੰਨੇ ਟਾਈਮ ਤੋਂ ਕੋਚਿੰਗ ਲੈ ਰਹੇ ਨੇ ਇਹ ਇੱਕ ਠੋਕਰ ਠੋਕਰ ਵੀ ਹੋ ਗਏ 6-7 ਸਾਲ ਹੋ ਗਏ 6-7 ਸਾਲ ਹੋ ਗਏ ਹੁਣ ਤੱਕ ਕਿੰਨੇ ਇਨਾਮ ਜਿੱਤ ਚੁੱਕੇ ਆਏ ਹੋਂ ਤੱਕ 5-6 ਤੋਂ ਜ਼ਿਆਦਾ ਹੋ ਗਏਗੇ ਤਕਰੀਬ ਤੋਸ਼ੇ ਜਿਹੜੇ ਅੱਜ ਦਾ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਨਸ਼ਿਆਂ ਵੱਲ ਵੱਧ ਰਹੀ ਹੈ ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਮੈਂ ਤਾਂ ਇਹ ਸਭ ਦੇ ਦੇਣਾ ਚਾਹੁੰਦਾ ਹਾਂ ਕਿ ਨਸ਼ੇ ਨੂੰ ਤਿਆਗੋ ਤੇ ਯੋਗਾ ਸੈਂਟਰ ਨਾਲ ਜੁੜੋ ਜਿੰਨੇ ਆਪ ਦੀ ਸਿਹਤ ਦਾ ਸੁਧਾਰ ਹੋ ਸਕਦਾ ਕਰੋ ਖਾਣੇ ਪੀਣੇ ਤੇ ਰੇਪ ਕੁਛ ਨਹੀਂ ਹੋएगा ਦੇਸੀ ਖਾਣਾ ਖਾਓ ਐ ਦੇਸੀ ਯੋਗਾ ਕਰੋ ਸਾਹ ਨਾਲ ਇਹਨਾਂ ਠੰਡਾ ਪਾਣੀ ਬਿਲਕੁਲ ਘੱਟ ਪੀਓ ਜਿਸ ਜਿਸਵਿੰਦਰ ਬੰਦਵਾਨ ਨੇ ਜੋਗਾ ਜਿਹੜਾ ਮਿੱਟੀ ਚ ਕਰਾਇਆ ਜਾਂਦਾ ਤੁਹਾਨੂੰ ਕਿੱਦਾਂ ਲੱਗਦਾ ਹੈ ਕਿ ਇਹ ਸਹੀ ਹੈ ਬਹੁਤ ਸਹੀ ਲੱਗ ਰਿਹਾ ਹੈ ਜੀ ਬਹੁਤ ਮਿਹਰਤ ਕਰ ਰਹਾ ਬੱਚਾ ਨਾਲ ਜਿਹੜੇ ਬੱਚੇ ਦੇ ਨਾਲ ਲੱਗੇ ਹੋਏ ਨੇ ਉਹ ਵੀ ਮਿਹਨਤ ਬਹੁਤ ਕਰ ਰਹੇ ਨੇ ਬਾਕੀ ਮਾਪਿਓ ਦਾ ਬਹੁਤ ਸਾਥ ਹੈ ਨਾਲ ਦੀ